ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਤੁਹਾਡਾ ਕਿਸਾਨ ਵੀਰੋ ਆਪਣੀ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਤੇ ਅੱਜ ਦੀ ਵੀਡੀਓ ਲਈ ਆਪਾਂ ਲੈ ਕੇ ਪਹੁੰਚ ਚੁੱਕੇ ਹਾਂ ਤੁਹਾਨੂੰ ਮਿੱਤਰੋ ਜ਼ਿਲ੍ਹਾ ਫਰੀਦਕੋਟ ਨੇੜੇ ਸ਼ਹਿਰ ਕੋਟਕਪੂਰਾ ਔਰ ਕੋਟਕਪੂਰੇ ਸ਼ਹਿਰ ਦੇ ਬੱਝੇ ਹੋਏ ਕੋਠੇ ਬੱਲਾਂ ਵਾਲੀ ਦੇ ਵਿੱਚ। ਕੋਠੇ ਬੱਲਾਂ ਵਾਲੀ ਦੇ ਵਿੱਚ ਆਪਾਂ ਮੌਜੂਦ ਹਾਂ। ਸਾਹਿਬ ਭਾਊ ਦੇ ਬਾਈ ਦੇ ਘਰੇ ਆਪਾਂ ਮੌਜੂਦ ਆ ਤੇ ਬਾਈ ਦਾ ਕੰਮ ਆ ਵੱਛੀਆਂ ਦਾ ਵਪਾਰ ਦਾ। ਬਾਈ ਵੱਛੀਆਂ ਪੰਜ ਦਿਖਾਉਣੀਆਂ, ਪੰਜੇ ਹੀ ਮਿੱਤਰੋ ਨਕਸ਼ੇ ਦੇ, ਜਿਵੇਂ ਆਪਾਂ ਕਹਿ ਦਿੰਦੇ ਨਕਸ਼ਾ ਵੱਛੀਆਂ ਦਿਖਾਉਣੀਆਂ ਵੀ ਬ੍ਰਾਂਡ ਵਿਖਾਉਣੇ ਆ ਵੀ ਜਾਤ ਕੁਆਲਿਟੀ ਵਾਲੀਆਂ ਵੱਛੀਆਂ ਹੋਣਗੀਆਂ। ਪੰਜੇ ਲੈਣੀਆਂ ਭਾਅ ਉਹੋ ਜਿਹਾ ਹੋ ਜੂ, ਕੱਲੀ ਕੱਲੀ ਲੈਣੀ ਭਾਅ ਉਹੋ ਜਿਹਾ ਹੋ ਜੂ, ਕੱਲੀ ਕੱਲੀ ਜਾਣਕਾਰੀ ਹੋਊਗੀ, ਕੱਲੀ ਕੱਲੀ ਦੀ ਡਿਟੇਲ ਹੋਊਗੀ। ਉਸ ਤੋਂ ਪਹਿਲਾਂ ਰਿਕੁਐਸਟ ਬੇਨਤੀ ਇਹ ਆ ਵੀ ਤਸੱਲੀ ਤੁਸੀਂ ਕਰਨੀ ਆ ਹਰ ਇੱਕ ਪੱਖ ਤੋਂ ਵੀਰੇ, ਪਰ ਮੇਰਾ ਕੰਮ ਆ ਨਸਲ ਦੇ ਬਾਰੇ ਜਾਣੂ ਕਰਾਉਣਾ, ਮੇਰਾ ਕੰਮ ਆ ਪ੍ਰਿੰਟ ਦੇ ਬਾਰੇ ਜਾਣੂ ਕਰਾਉਣਾ, ਮੇਰਾ ਕੰਮ ਆ ਤੋਰ ਦੇ ਬਾਰੇ ਜਾਣੂ ਕਰਾਉਣਾ। ਜੋ ਮੇਰੀ ਜ਼ਿੰਮੇਵਾਰੀ ਆ ਉਹ ਮੈਂ ਨਿਭਾਊਂਗਾ, ਜੋ ਤੁਹਾਡੀ ਆ ਉਹ ਤੁਸੀਂ ਨਿਭਾਉਣੀ ਆ। ਆਜੋ ਸਾਰੀ ਗੱਲਬਾਤ ਆਪਾਂ ਹਜੇ ਬਾਈ ਨਾਲ ਕਰਾਉਣੀ ਆ। ਵੀਰੇ ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ ਬਾਈ।
ਹੋਰ ਸਾਹਿਬ ਬਾਈ ਕੀ ਹਾਲ ਚਾਲ?
ਵਧੀਆ, ਠੀਕ ਠਾਕ ਜੀ।
ਚੜ੍ਹਦੀ ਕਲਾ ਦੇ ਵਿੱਚ ਸਾਰੇ?
ਹਾਂਜੀ, ਚੜ੍ਹਦੀ ਕਲਾ ਜੀ।
ਚਲੋ ਸ਼ੁਕਰ ਆ ਬਾਈ। ਆ ਪਹਿਲੇ ਨੰਬਰ ਤੇ ਵੱਛੀ ਆ ਜਿਹੜੀ, ਕਿੰਨੇ ਚਿਰ ਦੀ ਆ ਸਾਹਿਬ ਬਾਈ?
ਇਹ 5 ਮਹੀਨਿਆਂ ਦੀ ਵੱਛੀ ਹੈ ਜੀ।
5 ਮਹੀਨਿਆਂ ਦਾ ਬੱਚਾ ਹਜੇ ਹੈ।
ਹਾਂਜੀ ਹਾਂਜੀ ਹਾਂਜੀ।
ਕਿਆ ਬਾਤ ਆ। ਸੀਮਨ ਡਿਟੇਲ ਕੋਈ ਵੀਰੇ?
ਨਹੀਂ, ਕੋਈ ਸੀਮਨ ਡਿਟੇਲ ਨਹੀਂ, ਬਾਕੀ ਆਪਾਂ ਨੂੰ ਪ੍ਰਿੰਟ ਦੱਸਦੇ ਆ ਵੱਛੀਆਂ ਦੇ ਸੀਮਨ ਚੰਗੇ ਦੀਆਂ, ਪਰ ਆਪਾਂ ਗਲਤ ਕੰਮ ਨਹੀਂ ਕਰਦੇ, ਝੂਠ ਮਾਰ ਕੇ ਨਹੀਂ ਚੀਜ਼ ਦੇਣੀ ਕੋਈ।
ਹਾਂ, ਕੁਆਲਿਟੀ ਦੱਸਦੀ ਆ ਵੀਰੇ। ਨਹੀਂ ਸਹੀ ਆ ਵੱਡੇ ਬਾਈ, ਐਵੇਂ ਬਣਾ ਕੇ ਬਾਈ ਰੋਨਾਲਡੋ ਤੇ ਮੋਨਾਡੋ ਵਿੱਚ ਜਾਣੀ, ਉਹਦੀ ਕੋਈ ਫਾਇਦਾ ਨਹੀਂ।
ਹਾਂਜੀ ਹਾਂਜੀ, ਬਹੁਤ ਕੁਛ ਚੱਲੀ ਜਾਂਦਾ ਅੱਜ ਕੱਲ੍ਹ ਜੀ।
ਹਾਂ ਅੱਛਾ ਵੀਰੇ, 5 ਮਹੀਨਿਆਂ ਦਾ ਬੱਚਾ ਹੈ।
ਹਾਂਜੀ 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 ਹਾਂਜੀ, ਬੱਚਾ ਜੀ।
ਹਾਂ, ਵੱਛੀ ਦੀ ਗਰੋਥ ਗਰਾਥ ਫੀਡ ਫੂਡ ਪੈ ਜੇ ਬਣਦੀ ਵੇਖੀ ਕੀ ਜਾਏ।
ਹਾਂਜੀ ਹਾਂਜੀ ਹਾਂਜੀ।
ਪੱਠੇ ਜ਼ਿਆਦੇ ਖਵਾਏ ਹੋਏ ਆ ਕਿ ਇਹਨੇ ਹਨਾ, ਪੇਟ ਜ਼ਿਆਦਾ।
ਹਾਂਜੀ ਹਾਂਜੀ, ਪੱਠੇ ਜ਼ਿਆਦਿਆਂ ਤੇ ਰਹੀ ਹੈ ਇਹ ਤਾਂ।
ਹਾਂ ਨਹੀਂ ਵੱਛੀ ਚੰਗੀ ਆ, ਨਹੀਂ ਕੁਆਲਿਟੀ ਸਾਰੀ ਚੰਗੀ ਆ ਬਾਈ, ਕੋਈ ਸ਼ੱਕ ਨਹੀਂ ਵੀਰੇ।
ਬਾਕੀ ਜਾਤ ਬਹੁਤ ਆ ਵੱਛੀ ਦੀ। ਹਾਂਜੀ ਹਾਂਜੀ।
ਠੀਕ ਆ ਵੀਰੇ ਯਾਰ, ਇਹ ਕਿੰਨੇ ਦੀ ਦੇ ਦਿਆਂਗੇ ਵੀਰੇ?
ਇਹ ਦੇ ਦਾਂਗੇ ਜੀ 10,000 ਦੀ ਜੀ।
10,000 ਦੀ।
ਹਾਂਜੀ ਹਾਂਜੀ।
ਮਾਣ ਤਾਣ ਥੋੜਾ ਬਹੁਤਾ ਵਿੱਚੋਂ।
ਮੌਕੇ ਤੇ ਮਾੜਾ ਮੋਟਾ ਕਰ ਦਾਂਗੇ ਜੀ।
ਠੀਕ ਹੈ, 50 ਕਿਲੋਮੀਟਰ ਦੀ ਭੇਜ ਦਈਏ ਫਿਰ ਕੀ ਕਿਰਾਇਆ?
ਭੇਜ ਦਾਂਗੇ, ਕੋਈ ਗੱਲ ਨਹੀਂ।
ਹਾਂ ਭੇਜ ਦਈਏ ਜਾਣ ਲੈ ਬਾਈ।
ਹਾਂਜੀ
ਬਿਲਕੁਲ ਰੇਟ ਜਿਹੜਾ ਵੀਰੇ ਦਾ ਬਾਈ ਵਾਜਬ ਆ ਬਾਈ, ਕੋਈ ਨਜਾਇਜ਼ ਪੈਸੇ ਨਹੀਂ ਮੰਗੇ ਤੁਹਾਡੇ ਤੋਂ। ਜੇ ਤੁਸੀਂ ਕਹੋ ਇੰਨੀ ਵੱਛੀ ਤਿਆਰ ਕਰਨੀ 10,000 ਕਿੱਥੇ ਬਾਈ, 5 ਮਹੀਨਿਆਂ 'ਚ 5,000 ਮਹੀਨਾ ਦੁੱਧ ਪੀ ਜਾਂਦੀ ਆ, 5 ਮਹੀਨਿਆਂ 'ਚ 25,000 'ਚ ਪੈ ਜਾਂਦੀ ਬਾਈ।
ਹਾਂਜੀ ਹਾਂਜੀ ਹਾਂਜੀ।
ਤੇ ਆਹ ਬਾਈ 2 ਨੰਬਰ ਤੇ
ਇਹ ਵੱਛੀ ਜੀ ਹੈਗੀ 6 ਮਹੀਨਿਆਂ ਦੀ, 6 ਤੇ 6.5 ਮਹੀਨਿਆਂ ਦੇ ਆਸੇ ਪਾਸੇ ਜੇ ਬਸ।
6 ਮਹੀਨਿਆਂ ਦੀ। ਠੀਕ ਆ ਵੀਰੇ।
ਹਾਂਜੀ ਹਾਂਜੀ।
ਤੇ ਇਹ 6 6.5 ਮਹੀਨਿਆਂ ਦਾ ਇਹ ਕਿੰਨੇ ਦਾ ਦੇ ਦਿਆਂਗੇ ਬੱਚਾ?
ਇਹ ਦੇ ਦਾਂਗੇ 13,000 ਦੀ ਜੀ।
ਇਹ 13,000 ਦੀ।
ਹਾਂਜੀ, ਕਰ ਦਾਂਗੇ, ਕਰ ਦਾਂਗੇ।
ਵਿੱਚੋਂ ਲਾੜਤ ਮਾਨਤਾ ਥੋੜਾ ਬਹੁਤ
ਇਹ ਵੀ 50 ਕਿਲੋਮੀਟਰ ਤੱਕ ਕਰ ਦਾਂਗੇ ਪਹੁੰਚ ਦੀ ਵੀ।
ਬਸ 50 ਕਿਲੋਮੀਟਰ ਤੱਕ ਪਹੁੰਚ ਫ੍ਰੀ ਕਰ ਦਿਆਂਗੇ। ਠੀਕ ਹੈ ਮਿੱਤਰੋ, 13,000 ਦੇ ਵਿੱਚ 50 ਕਿਲੋਮੀਟਰ ਤੱਕ ਪਹੁੰਚ ਇਹ ਵੱਛੀ ਹੋ ਜੂਗੀ ਬਿਲਕੁਲ ਫ੍ਰੀ ਵੀਰੇ।
ਹਾਂਜੀ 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 ਹਾਂਜੀ।
ਇਹ ਵੀ ਵੇਖ ਲਓ ਬਾਈ, ਨਸਲ ਪ੍ਰਿੰਟ ਲੋ, ਇਹ ਵੀ ਚੰਗੀ ਹੈ ਕਰਮਾਂ ਵਾਲੀ, ਕੁਆਲਿਟੀ ਪੈਰਾਂ ਪੂਰਾਂ ਦੀ।
ਹਾਂਜੀ ਹਾਂਜੀ ਹਾਂਜੀ।
ਇਹ 6.5 ਮਹੀਨਿਆਂ ਦਾ ਬੱਚਾ ਹੈ ਨਾ।
ਹਾਂਜੀ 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 ਹਾਂਜੀ।
ਠੀਕ ਹੈ ਬਾਈ। ਲੈ ਮਿੱਤਰੋ, ਆ ਜਿਹੜੀ ਪੇਟ ਦੇ ਵਿੱਚ ਨਾ, ਜਿਵੇਂ ਇੱਕ ਵਾਰੀ ਤੋਰੀ ਵੀਰੇ, ਆਹ ਜਿਹੜਾ ਸ਼ਾਈਨਿੰਗ ਆ, ਜਿਵੇਂ ਆ ਹੁਣ ਪੇਟ ਛਾਂਟਵਾਂ ਇਹਦਾ, ਇਹਨੇ ਵੱਛੀ ਨੇ ਬਹੁਤ ਛੇਤੀ ਗਰੋਥ ਕਰਨੀ ਆ, ਹਨਾ ਬਾਈ?
ਹਾਂਜੀ ਹਾਂਜੀ ਹਾਂਜੀ, ਬਹੁਤ ਛੇਤੀ ਗਰੋਥ ਕਰੂਗੀ।
ਹਾਂ, ਲਿਆ ਵੀਰੇ, ਤੇ ਇਹ ਦੇ ਦਾਂਗੇ 13,000 ਦੇ ਵਿੱਚ ਬਾਈ, 50 ਕਿਲੋਮੀਟਰ ਪਹੁੰਚ ਬਿਲਕੁਲ ਫ੍ਰੀ।
ਹਾਂਜੀ ਹਾਂਜੀ, 50 ਕਿਲੋਮੀਟਰ ਪਹੁੰਚ।
ਤੇ ਜੇ ਤੁਸੀਂ ਕਿਰਾਇਆ ਆਪਦਾ ਲਾਉਣਾ ਬਾਈ, ਫਿਰ ਉਹੋ ਜਿਹਾ ਘਾਟ ਵਾਧ ਬਾਈ ਨਾਲ ਫੋਨ ਤੇ ਕਰ ਲਿਆ ਜੇ।
ਹਾਂਜੀ
ਠੀਕ ਆ ਬਾਈ।
ਹਾਂਜੀ ਹਾਂਜੀ।
ਤੇ ਇਹ ਹੋ ਗਈ 2 ਨੰਬਰ ਤੇ ਬਾਈ, ਬੰਨਦੇ ਵੀਰੇ ਮਾੜਾ ਜਿਹਾ ਫੁਰਤੀ ਨਾਲ ਬੰਨੀ ਆ।
2 ਨੰਬਰ।
ਤੇ 3 ਨੰਬਰ ਤੇ ਵੱਛੀ ਜਿਹੜੀ ਬਾਈ,
ਇਹ 7 ਮਹੀਨਿਆਂ ਦੀ ਵੱਛੀ ਹੈ ਜੀ।
ਇਹ ਹੈਗੀ 7 ਮਹੀਨੇ ਦੀ। ਲਿਆ ਬਾਈ ਬਾਹਰ ਇਹਨੂੰ ਵੀ ਕੱਢ ਕੇ।
ਹਾਂਜੀ ਹਾਂਜੀ ਹਾਂਜੀ।
ਠੀਕ ਆ ਬਾਈ।
ਹਾਂ, ਦਾਗੇ ਵੇ ਇਹਦੇ ਮਾੜੇ ਮਾੜੇ ਫੋਟ ਕੀਤੀ ਵੀ ਸਿੰਘਾਂ ਨੇ, ਦਾਗੇ ਵੇ ਆ।
ਸਿੰਘਾਂ ਦੇ ਬਾਰੇ ਉਹ ਦਾਗੇ ਫੋਟ ਉਹ ਵੇਖ ਲੈਣਗੇ ਵੀਰੇ ਹੁਣੀ ਆਪ ਆ ਗਿਆ, ਉਹ ਆਪਣੀ ਤਸੱਲੀ ਕਰਨਗੇ ਆਪ ਆ ਕੇ।
ਹਾਂ ਹਾਂਜੀ ਹਾਂਜੀ।
ਕਿਉਂ ਬਾਈ?
ਉਹ ਮੈਂ ਇੱਕ ਹੀ ਮਾੜਾ ਜਿਹਾ ਫੁੱਟਿਆ, ਬਾਕੀ ਤਾਂ ਨਹੀਂ ਗੀ, ਸਹੀ ਆ।
ਇਹ ਠੀਕ ਹੈ। ਇਹ ਕਿੰਨੇ ਚਿਰ ਦੀ ਵੱਛੀ ਵੀਰੇ?
ਵਾਹੇ ਮਤਲਬ ਕਿਵੇਂ?
ਆਹ ਵੱਛੀ ਕਿੰਨੇ ਚਿਰ ਦੀ ਆ?
ਇਹ 7 ਮਹੀਨਿਆਂ ਦੀ ਹੈ ਜੀ।
7 ਮਹੀਨੇ ਦੀ। ਲੈ ਆ ਵੀ ਵੱਛੀ ਦੀ ਪੇਟ ਪੁੱਟ ਬਹੁਤ ਸ਼ਾਂਤ ਹਨਾ, ਗਰੋਥ ਗਰਾਥ ਚੰਗੀ ਆ ਵੱਛੀ ਦੀ।
ਹਾਂਜੀ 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 ਹਾਂਜੀ, ਚੰਗੀ ਗਰੋਥ ਹੈ ਜੀ।
ਚੰਗੀ ਵੈੜੀ ਬਣੂਗੀ ਬਾਈ।
ਹਾਂਜੀ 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 ਹਾਂਜੀ। ਇਹ ਤਾਂ
ਠੀਕ ਹੈ ਬਾਈ। ਤੇ ਇਹ ਕਿੰਨੇ ਦੀ ਦੇ ਦਿਆਂਗੇ ਵੀਰੇ?
ਇਹ ਦੇ ਦਾਂਗੇ 16,000 ਦੀ ਜੀ।
ਇਹ 16,000 ਦੀ। ਇਹ ਵੀ ਪਹੁੰਚ ਕਰਦੀ ਹੈ 50 ਕਿਲੋਮੀਟਰ।
ਹਾਂਜੀ ਹਾਂਜੀ, ਕਰ ਦਾਂਗੇ, ਕਰ ਦਾਂਗੇ, ਪਹੁੰਚ ਕਰ ਦਾਂਗੇ ਜੀ।
ਠੀਕ ਹੈ ਬਾਈ। ਇਹ 16,000 ਦੇ ਵਿੱਚ ਵੀਰੇ ਪਹੁੰਚ ਹੋ ਜੂ, 7 ਮਹੀਨਿਆਂ ਦੀ ਇਹਦੀ ਉਮਰ ਆ, ਤੇ 16,000 ਦੇ ਵਿੱਚ ਪਹੁੰਚ ਹੋ ਜੂਗੀ 50 ਕਿਲੋਮੀਟਰ ਤੇ, ਹਨਾ ਵੀਰੇ?
ਹਾਂਜੀ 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 ਹਾਂਜੀ।
ਠੀਕ ਹੈ। ਤੇ ਆਹ 4 ਨੰਬਰ ਤੇ ਵੱਛੀ ਜਿਹੜੀ ਬਾਈ,
ਇਹ 7.5 ਮਹੀਨਿਆਂ ਦੀ ਹੈ ਜੀ।
ਇਹ 7.5 ਮਹੀਨਿਆਂ ਦੀ ਆ। ਠੀਕ ਹੈ ਵੀਰੇ।
ਹਾਂਜੀ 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 ਹਾਂਜੀ।
ਤੇ ਇਹ ਕਿੰਨੇ ਦੀ ਦੇ ਦਈਏ ਵੀਰੇ?
ਇਹ ਦੇ ਦਾਂਗੇ 20,000 ਦੀ ਜੀ।
ਇਹ 20,000 ਦੀ। ਲੈ ਮਿੱਤਰੋ, ਆਹ ਵੱਛੀ ਮਿਲੂਗੀ 20,000 ਦੀ, 7.5 ਮਹੀਨੇ ਦੀ ਨਾ।
ਹਾਂਜੀ ਹਾਂਜੀ ਹਾਂਜੀ। ਕੁਆਲਿਟੀ ਵੀ ਇਹਦੀ ਟੌਪ ਆ ਜੀ ਜਮਾ।
ਹਾਂ, ਲੈ ਪੇਟ ਇਹਦਾ ਵੀ ਦੇਖਦੀ ਪੈਣਾ ਕਿੱਡਾ ਸ਼ਾਂਤਮਾ ਪੇਟ ਆ। ਆਹ ਪੇਟ ਦੀ ਵੱਛੀ ਬਈ ਬਹੁਤ ਸੋਹਣੀ ਗਰੋਥ ਕਰਦੀ। ਬਾਹਲੇ ਪੱਠੇ ਨਾ ਪਾਓ ਵੱਛੀ ਨੂੰ, ਉਹਨਾਂ ਕੋ ਦਾਣਾ ਤੇ ਉਨੀ ਕੋ ਫੀਡ ਪਾ ਕੇ ਬੱਚਾ ਤਿਆਰ ਕਰੋ, ਰਿਜ਼ਲਟ ਤੁਹਾਨੂੰ ਦੁੱਗਣਾ ਮਿਲੂਗਾ। ਜੇ ਤੁਸੀਂ ਬਾਹਲੇ ਪੱਠੇ ਨਜਾਇਜ਼ ਖਵਾ ਦੋਗੇ ਤਾਂ ਬਾਈ ਉਹ ਪੇਟ ਜਿਹੜਾ ਛੱਡ ਜੂਗੀ, ਵੱਛੀ ਦੀ ਗਰੋਥ ਰੁਕ ਜੂਗੀ। ਆਹ ਵੇਖ ਲਓ ਬਾਈ, ਇਹ ਸੀਗੀ 4 ਨੰਬਰ ਤੇ, ਹਨਾ ਬਾਈ?
ਰੁਕ ਜੂ, ਰੁਕ ਜੂ, ਸਹੀ ਗੱਲ ਹੈ ਜੀ। 4 ਨੰਬਰ ਬੱਚੀ। ਹਾਂਜੀ ਹਾਂਜੀ
ਹਾਂ, 4 ਤੇ ਬੰਨ ਦੇ ਵੀਰੇ ਨੂੰ। ਠੀਕ ਆ ਬਾਈ, ਹੁਣ ਪਿਊਸ ਕਰ ਲਓ ਮਾੜੇ, ਦੇਖੋ ਬਾਈ ਕਰਾ ਦੀ। ਹਾਂ ਠੀਕ ਆ, ਬੱਚੀ ਦੇ ਥਣ ਥੁਣ ਚੰਗੇ ਹਨਾ,
ਹਾਂਜੀ। ਇਹਦੇ ਮਾੜੇ ਮਾੜੇ ਦਾਣੇ ਜੇ ਹੈਗੇ ਆ ਮਗਰ ਮਗਰ।
ਮਾੜੇ ਜਿਹੇ ਹੈਗੇ ਫੁੱਟ,
ਹਾਂ ਹੈਗੇ ਆ ਜੀ, ਉਹ ਮਾੜੇ ਮਾੜੇ ਲੱਗੇ ਟਿਮਕਣੇ ਜੇ ਆ ਕੋਈ ਉਹ ਜੀ।
ਉਹ ਮਾੜਾ ਬਟਨਾਂ ਉਧਰਾਂ ਜਿਵੇਂ ਕਹਿ ਦਿੰਦੇ ਆਪਾਂ ਵੀ ਦਾਗੀ ਆ।
ਹਾਂ ਹਾਂ, ਬਟਨਾ ਤਰ੍ਹਾਂ, ਹਾਂ ਮਾੜੇ ਦਾਗ ਜੀ ਲੱਗੀ ਹੈ, ਦਾਗ ਜੀ।
ਠੀਕ ਠੀਕ ਆ ਜੀ। ਤੇ ਆ ਬਾਈ
ਇਹ ਜੀ ਹੈਗੀ ਹੈ ਜੀ 11 11.5 ਮਹੀਨਿਆਂ ਦੀ ਵੱਛੀ ਆ।
ਇਹ ਵੀ ਖੀਰੀ ਹੋਈ ਆ।
ਹਾਂਜੀ, ਖੀਰੀ ਹੈ, ਖੀਰੀ ਹੈ। ਸਾਰੀਆਂ ਵੱਛੀਆਂ ਆਪਣੀਆਂ ਦੰਦੋਂ ਖੀਰੀਆਂ ਜੀ।
ਬਸ ਠੀਕ ਆ ਬਾਈ, ਕਿਆ ਬਾਤ।
ਹਾਂ, ਉਹ ਗਰੰਟੀ ਹੋਊਗੀ ਆਪਣੀ ਥਣਾ।
ਨਹੀਂ ਨਹੀਂ ਠੀਕ ਆ ਬਾਈ, ਆਹ ਵੱਛੀ ਦਾ ਬੈੜ ਬਣਨ ਵਾਲੀ ਆ ਯਾਰ, 2 ਮਹੀਨੇ ਸਾਂਭ ਕੇ ਹਨਾ, ਕਰਮ ਵਾਲੀ ਨੂੰ 2 ਮਹੀਨੇ 3 ਪਾਲਾ, ਫੀਡ ਫੁੱਟ ਦੀਆਂ ਬੋਰੀਆਂ 2 ਲੰਘਾ ਦੇ ਜਾਂਦੇ ਅੰਦਰ ਦੀ ਹਨਾ।
ਹਾਂਜੀ ਹਾਂਜੀ ਹਾਂਜੀ, ਇਹਦਾ ਟੀਕਾ ਭਰਨ ਵਾਲਾ ਹੀ ਆ ਬਸ।
ਕਿੰਨੀ ਚੰਗੀ ਵੱਛੀ ਦੀ ਯਾਰ ਹਨਾ।
ਹਾਂਜੀ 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 ਹਾਂਜੀ
ਲਿਆ ਵੀਰੇ, ਆ ਵੀ ਵੱਛੀ ਦੀ ਵੇਖ ਲਾ, ਆਹ ਚੀਜ਼ ਹੁੰਦੀ ਫੀਡ ਨਾਲ ਪਲਿਆ। ਇਹ 11 ਕੁ ਮਹੀਨੇ ਦੀ ਆ।
ਹਾਂਜੀ ਹਾਂਜੀ, 11 11.5 ਮਹੀਨਿਆਂ ਦੀ ਵੱਛੀ ਆ।
ਨਹੀਂ ਠੀਕ ਆ ਬਾਈ, ਓਕੇ। ਮੂੰਹ ਮਾਂ ਵੀ ਵੱਛੀ ਦਾ ਸੋਹਣਾ ਬਾਈ। ਇਹ ਕਿੰਨੇ ਦੀ ਦੇ ਦਿਆਂਗੇ ਵੀਰੇ?
ਹਾਂਜੀ ਹਾਂਜੀ। ਇਹ 25,000 ਦੀ ਦੇ ਦਾਂਗੇ ਜੀ।
ਇਹ 25,000 ਦੀ। ਜੇ ਕੋਈ ਪੰਜੇ ਲੈ ਲੂਗਾ ਵੀਰੇ,
ਹਾਂਜੀ ਹਾਂਜੀ। ਪੰਜੇ ਆਪਾਂ ਦੇ ਦਾਂਗੇ 80,000 ਦੀਆਂ ਜੀ।
100 ਕਿਲੋਮੀਟਰ ਪਹੁੰਚ ਫ੍ਰੀ ਕਰਦੇ।
ਕਰ ਦਾਂਗੇ ਪਹੁੰਚ ਫ੍ਰੀ ਜੀ।
ਲੈ ਮਿੱਤਰੋ, ਪੰਜੇ ਵੱਛੀਆਂ 80,000 ਦੇ ਵਿੱਚ 100 ਕਿਲੋਮੀਟਰ ਪਹੁੰਚ ਫ੍ਰੀ ਹੋ ਜੂਗੀ, ਠੀਕ ਆ ਬਾਈ।
ਹਾਂਜੀ ਹਾਂਜੀ ਹਾਂਜੀ।
ਤੇ ਜੇ ਤੁਸੀਂ ਹਾਂ, ਜੇ ਕੱਲੀ ਕੱਲੀ ਲੈਣੀ ਆ, ਹਾਂ ਉਹ ਕੱਲੀ ਲਊਗਾ ਵੱਡੀ ਤੋਂ 50 ਕਿਲੋਮੀਟਰ ਤੱਕ, ਹਨਾ ਵੀਰੇ?
ਬਾਹਲਾ ਕੋਈ ਘਟਾਉਣ ਵਧਾਉਣ ਵਾਲਾ ਆਪਾਂ ਫੋਨ ਲਾਵੇ ਨਾ, ਜੇ ਸਾਰੀਆਂ ਇਕੱਠੀਆਂ ਲੈਣੀਆਂ ਆਪਾਂ ਜਾਇਜ਼ ਰੇਟ ਕੀਤਾ ਜੀ। ਹਾਂਜੀ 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 ਹਾਂਜੀ।
ਠੀਕ ਆ ਬਈ। ਇਹ ਮਿੱਤਰੋ ਪੰਜ ਵੱਛੀਆਂ ਸੀ ਸਾਹਿਬ ਭਾਊ ਦੇ ਕੋਲੇ ਕੋਠੇ ਬੱਲਾਂ ਵਾਲੀ ਦੇ ਵਿੱਚ। ਮੱਝ ਵੀ ਵਿਖਾਉਣੀ ਆ ਵੀਰੇ?
ਨਹੀਂ ਨਹੀਂ, ਮੱਝ ਨਹੀਂ ਵੇਚ।
ਬਸ ਠੀਕ ਆ, ਇਹ ਪੰਜ ਵੱਛੀਆਂ ਹੀ ਦਿਖਾਉਣੀ। ਨੰਬਰ ਕਿੰਨਾ ਆ ਗਿਆ ਸਾਹਿਬ ਬਾਈ ਆਪਣਾ ਜੀ?
98522 00048, 98522 00048।
ਇੱਕ ਵਾਰੀ ਹੋਰ ਬੋਲ ਜੀ। ਠੀਕ ਆ ਬਾਈ, ਹਰ ਇੱਕ ਪੱਖ ਤੋਂ ਤਸੱਲੀ ਕਰਨੀ ਤੁਸੀਂ ਆਪ ਤੇ ਵੱਛੀਆਂ ਵਾ ਪੂਰੀਆਂ ਸਾਫ਼ ਗੱਲਬਾਤ ਦਿੱਤੀ ਆਪਾਂ ਦੱਸ ਕੱਦ ਕਾਠ ਲੈਣੇ ਆ ਤੁਸੀਂ ਵੀਡੀਓ 'ਚ ਨਾਪ। ਅੱਜ ਦੀ ਵੀਡੀਓ ਵਿੱਚ ਇੰਨਾ ਹੀ ਸੀ। ਸਾਰੇ ਭਰਾਵਾਂ ਦਾ ਵੀਡੀਓ ਦੇਖਣ ਲਈ ਦਿਲੋਂ ਧੰਨਵਾਦ।